ਤੁਹਾਡਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ। ਧੰਨ ਧੰਨ ਸੰਤ ਬਾਬਾ ਬਹਾਲਦਾਸ ਆਟੋ ਯੂਨੀਅਨ ਹੈ ਸਾਡੀ, ਜੋ ਕਿ ਸੰਤਾਂ ਦੇ ਨਾਮ ਤੇ ਜੱਸੀ ਵਾਲਿਆਂ ਦੇ।
ਹਾਂਜੀ, ਠੀਕ ਜੀ। ਹਾਂਜੀ
ਔਰ ਮੇਰੀ ਯੂਨੀਅਨ ਦੇ ਵਿੱਚ ਕਰੀਬ ਕਰੀਬ ਇੱਕ ਸੌ ਤੇ ਪੰਦਰਾਂ ਵੀਹ ਈ ਰਿਕਸ਼ਾ ਔਰ ਆਟੋ ਹੈਗੇ ਆ।
ਜੀ।
ਔਰ ਜਿਹੜਾ ਵੀ ਹੈਗਾ ਕੋਈ ਵੀ ਬੰਦਾ, ਸਾਰਿਆਂ ਕੋਲੇ ਕਾਗਜ਼ ਪੱਤਰ ਪੂਰੇ ਆ। ਇੱਕ ਸਾਨੂੰ ਪਹਿਲਾਂ ਆਹ I card ਬਣਾ ਕੇ ਦਿੱਤਾ ਸੀ, ਅਸੀਂ ਚਾਹੁੰਦੇ ਦੁਬਾਰਾ ਫਿਰ ਸਾਡੇ I card ਬਣ ਜਾਣ। ਉਹਦੇ ਨਾਲ ਕੀ ਹੈ, ਇੱਕ ਤਾਂ ਇਹਦੇ 'ਤੇ ਕਿਊ ਆਰ ਕੋਡ ਹੈ, ਇਹਦੇ 'ਚ ਜਿਹਦੇ ਕਾਗਜ਼ ਸੀਗੇ ਉਹਦਾ ਬਣਿਆ। ਬਾਕੀ ਅੱਜ ਡਿਪਟੀ ਸਾਹਿਬ ਨੇ ਸਾਨੂੰ ਸਮਝਾਇਆ ਜੋ, ਉਹਦੀ ਅਸੀਂ ਕਾਨੂੰਨ ਦੀ ਪਾਲਣਾ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ, ਉਹ ਅੱਜ ਅੱਗੇ ਵੀ ਕਰਾਂਗੇ। ਬਾਕੀ ਸਵਾਰੀ ਨਾਲ ਵੀ ਕੋਈ ਮਿਸਬਿਹੇਵ ਨਹੀਂ ਕਰਾਂਗੇ, ਸਾਰਿਆਂ ਨੂੰ ਅਸੀਂ ਸਮਝਾਵਾਂਗੇ। ਬਕਾਇਦਾ ਮੈਂ ਆਡੀਓ ਰਿਕਾਰਡ ਕਰ ਲਈ ਹੈ, ਉਹ ਸਾਡਾ ਗਰੁੱਪ ਬਣਿਆ ਹੋਇਆ, ਗਰੁੱਪ ਦੇ ਵਿੱਚ ਪਾਵਾਂਗੇ। ਔਰ ਹਾਕਮ ਸਿੰਘ ਜੀ ਸਾਡੇ ਕੋਲ ਮਹੀਨੇ ਦੇ ਵਿੱਚ ਦੋ ਮੀਟਿੰਗਾਂ ਹੁੰਦੀਆਂ, ਅਸੀਂ ਉੱਥੇ ਬੁਲਾਉਂਦੇ ਇਹਨਾਂ ਨੂੰ ਪੰਦਰਾਂ ਦਿਨ ਬਾਅਦ, ਇਹ ਵੀ ਸਾਨੂੰ ਦੱਸਦੇ, ਸਾਰੇ ਬੰਦਿਆਂ ਨੂੰ ਸਮਝਾਉਂਦੇ ਆ ਔਰ ਸਾਡੇ ਵੀ ਗੱਲਾਂ ਸੁਣਦੇ ਆ ਇਹ।
ਕਈ ਵਾਰ ਅਹ, ਕਈ ਦੇਖਣ ਨੂੰ ਇਹ ਮਿਲਦਾ ਹੈਗਾ, ਜਦੋਂ ਬੱਸ ਆਉਂਦੀ ਆ, ਆਟੋ ਜਿਹੜੇ ਹੈਗੇ ਆ ਲਾਈਨਾਂ ਲਾ ਕੇ ਉਹਦੇ ਨਾਲ ਲਾ ਕੇ ਖੜ੍ਹ ਜਾਂਦੇ ਆ, ਜਿਹਦੇ ਨਾਲ ਕਿ ਟ੍ਰੈਫਿਕ ਨੂੰ ਕਾਫੀ ਜਿਹੜੀ ਉਲੰਘਣਾ ਦਾ, ਟ੍ਰੈਫਿਕ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਬਿਲਕੁਲ ਇਹ ਤਾਂ ਹੈਗਾ,
ਕਈ ਵਾਰ ਤਾਂ ਇਸ ਤਰ੍ਹਾਂ ਦਾ ਹਾਲ ਹੁੰਦਾ ਹੈਗਾ, ਐਂਬੂਲੈਂਸ ਪਿੱਛੇ ਹੁੰਦੀ ਆ ਅਤੇ ਉਹਨੂੰ ਲੰਘਣ ਨੂੰ ਰਾਹ ਨਹੀਂ ਹੁੰਦਾ ਹੈਗਾ।
ਹਾਂਜੀ, ਇਹ ਤਾਂ ਹੈ, ਹਕੀਕਤ ਹੈ, ਉਹ ਬਿਲਕੁਲ ਗਲਤ ਹੈ।
ਕੀ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਾਕੀ ਸਾਨੂੰ ਤਾਂ ਇਹ ਜਗ੍ਹਾ ਸਨ ਸਮਝ ਲਓ ਦੋ ਹਜ਼ਾਰ ਬਾਈ ਦੇ ਵਿੱਚ ਬੰਗਾਲੀ ਸਵੀਟ ਕੋਲੇ ਸਾਡੇ ਦੋ ਈ ਰਿਕਸ਼ਾ ਖੜ੍ਹਦੇ ਆ, ਉੱਥੇ ਦੋ ਹਜ਼ਾਰ ਇੱਕੀ ਦੇ ਵਿੱਚ ਸਾਨੂੰ ਜਗ੍ਹਾ ਦਿੱਤੀ ਸੀ, ਅਸੀਂ ਉੱਥੇ ਖੜ੍ਹਦੇ ਹਾਂ। ਉਸ ਤੋਂ ਅੱਗੇ ਪਿੱਛੇ ਅਸੀਂ ਕਿਤੇ ਨਹੀਂ ਖੜ੍ਹਦੇ, ਸਾਰੇ ਟ੍ਰੈਫਿਕ ਵਾਲਿਆਂ ਨੂੰ ਪਤਾ। ਬਾਕੀ ਅਮਰੀਕ ਸਿੰਘ ਜੀ ਵੀ ਹੁੰਦੇ ਸੀਗੇ, ਉੱਥੋਂ ਮਨਜੀਤ ਸਿੰਘ ਆਏ ਹੈ, ਸਾਰੇ ਨਾਲ ਅਸੀਂ ਤਾਂ ਬਿਲਕੁਲ ਤਾਲਮੇਲ ਰੱਖਦੇ ਹਾਂ। ਔਰ ਮਹੀਨੇ ਦੇ ਮਹੀਨੇ ਮੀਟਿੰਗਾਂ ਸਾਡੀਆਂ ਚੱਲਦੀਆਂ ਰਹਿੰਦੀਆਂ ਇਹਨਾਂ ਨਾਲ ਵੀ, ਵੀ ਜਿਹੜਾ ਕੋਈ ਸਾਡਾ ਬੰਦਾ ਗਲਤ ਚੱਲਦਾ ਉਹਦਾ ਅਸੀਂ ਪਹਿਲਾਂ ਹੀ ਕਹਿ ਦਿੰਦੇ ਭਾਈ ਤੂੰ ਗਲਤ ਚੱਲੇਗਾ, ਇੱਕ ਵਾਰੀ ਵਾਰਨਿੰਗ ਦਿੰਦੇ, ਦੂਜੀ ਵਾਰੀ ਉਹਨੂੰ ਕਹਿ ਦਿੰਦੇ ਵੀ ਜੇ ਗਲਤ ਚੱਲੇਗਾ ਤੇ ਤੂੰ ਆਪਦੇ ਜ਼ਿੰਮੇਵਾਰ ਆਪ ਹੈ, ਅਸੀਂ ਉਹ ਤੇਰੇ ਮਗਰ ਨਹੀਂ ਆਵਾਂਗੇ। ਬਾਕੀ ਡਿਪਟੀ ਸਾਹਿਬ ਨੇ ਜੋ ਕਿਹਾ ਅਸੀਂ ਇਹਨਾਂ ਦੇ ਤਾਬੇਦਾਰ ਹਾਂ, ਇਹਨਾਂ ਦੇ ਕਹੇ ਅਨੁਸਾਰ ਚੱਲਾਂਗੇ। ਜਿਹੜਾ ਵੀ ਸਾਡਾ ਬੰਦਾ ਗਲਤ ਹੋਊਗਾ ਉਹਨੂੰ ਅਸੀਂ ਸਮਝਾਵਾਂਗੇ ਇੱਕ ਦੋ ਵਾਰ, ਨਾ ਸਮਝੂਗਾ ਤਾਂ ਫਿਰ ਆਪਦੀ ਕੀਤੀ ਦਾ ਫਲ ਪਾਊਗਾ।
ਕਈ ਕਈ ਵਾਰ ਦੇਖਣ ਨੂੰ ਇਹ ਮਿਲਦਾ ਹੈਗਾ, ਸਵਾਰੀਆਂ ਜਿਹੜੀਆਂ ਓਵਰਲੋਡ ਜਿਹੜੇ ਹੈਗੇ ਨਾ ਆਟੋ ਦੇ ਵਿੱਚ ਬੈਠੀਆਂ ਹੁੰਦੀਆਂ ਨੇ, ਠੀਕ ਹੈ, ਉਹਦੇ ਨਾਲ ਕਾਫੀ ਮਤਲਬ ਜਿਹੜਾ ਨੁਕਸਾਨ ਵੀ ਹੋ ਸਕਦਾ ਅਤੇ ਮਤਲਬ ਜਿਹੜਾ ਇਹ ਗਲਤ ਵੀ ਆ, ਉਹਨੂੰ ਤੁਸੀਂ ਕਿਸ ਤਰ੍ਹਾਂ ਜਿਹੜਾ ਹੈਗਾ ਗਾਈਡ ਕਰਦੇ ਹੋ?
ਹਾਂ ਹਾਂ, ਉਹ ਗਲਤ ਹੈ, ਸਵਾਰੀਆਂ ਓਵਰਲੋਡ ਨਾ ਬਿਠਾਓ। ਅਸੀਂ ਤਾਂ ਵਾਰੀ ਵਾਰੀ ਕਹਿੰਦੇ ਵੀ ਓਵਰਲੋਡ ਸਵਾਰੀ ਨਾ ਬਿਠਾਓ, ਪਿੱਛੇ ਜਿਹੜੀ ਸਵਾਰੀ ਹੈ ਔਰ ਅੱਗੇ ਡਰਾਈਵਰ ਸੀਟ ਦੇ ਨਾਲ ਡਰਾਈਵਰ ਦੇ ਨਾਲ ਕੋਈ ਵੀ ਬੰਦਾ ਨਾ ਬਿਠਾਓ, ਤੇ ਉਹਦਾ ਫਾਇਦਾ ਹੀ ਹੈ, ਨੁਕਸਾਨ ਕੋਈ ਨਹੀਂ ਗਾ। ਵੀ ਆਪਦਾ ਬੱਚਤ ਰੱਖੋ, ਬਾਕੀ ਸਵਾਰੀਆਂ ਦਾ ਵੀ ਹੈਗਾ ਵੀ ਮਿਸਬਿਹੇਵ ਨਾ ਕਰੋ। ਤੇ
ਅਗਰ ਟ੍ਰੈਫਿਕ ਟ੍ਰੈਫਿਕ ਪੁਲਿਸ ਉਸ ਚੀਜ਼ ਦਾ ਚਲਾਨ ਕੱਟਦੀ ਆ ਤਾਂ ਤੁਸੀਂ ਉਹਦੇ 'ਤੇ ਕੀ ਕਹੋਗੇ?
ਅਗਰ ਉਹ ਗਲਤ ਹੈ ਤਾਂ ਚਲਾਨ ਕੱਟੇ, ਅਸੀਂ ਤਾਂ ਤਿਆਰ ਹਾਂ, ਅਸੀਂ ਤਾਂ ਪਹਿਲਾਂ ਤੋਂ ਕਹਿ ਰਹੇ ਵੀ ਚਲਾਨ ਕੱਟੋ, ਬੇਸ਼ੱਕ ਸਾਡਾ ਬੰਦਾ ਹੈ, ਅਗਰ ਗਲਤ ਚੱਲਦਾ ਚਲਾਨ ਕਰੋ, ਉਹਦੇ ਮਗਰ ਅਸੀਂ ਨਹੀਂ ਆਵਾਂਗੇ, ਉਹਨੂੰ ਚਲਾਨ ਭੁਗਤਣਾ ਹੀ ਪਏਗਾ।
ਹੂੰ ਹਾਂ।
ਅਗਰ ਸਾਡੇ ਸਾਹਮਣੇ ਉਹ ਗਲਤ ਵੀ ਕਰਦਾ, ਅਸੀਂ ਆਪ ਖੁਦ ਖੜਾ ਕੇ ਉਹਦਾ ਚਲਾਨ ਕਰਾਵਾਂਗੇ ਵੀ ਇਹਦਾ ਚਲਾਨ ਕਰੋ, ਇਹ ਗਲਤ ਹੈ, ਅਸੀਂ ਇਹਦੇ ਮਗਰ ਨਹੀਂ ਆਵਾਂਗੇ।
ਕਈ
ਅਸੀਂ ਯੂਨੀਅਨ 'ਚ ਗਲਤ ਬੰਦਾ
ਹਾਂ,
ਜਿਹੜੇ ਈ ਰਿਕਸ਼ਾ ਜਿਹੜੇ ਈ ਰਿਕਸ਼ਾ ਵਾਲੇ ਜਿਹੜੇ ਹੈਗੇ, ਉਹਨਾਂ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਦਾ?
ਪਾਉਂਦੇ ਨਹੀਂ ਜੀ।
ਈ ਰਿਕਸ਼ਾ ਵਾਲੇ ਦੇਖੋ ਜੀ, ਜਿਹੜੇ ਤਾਂ ਯੂਨੀਅਨ ਦੇ ਵਿੱਚ ਹੈਗੇ ਕੋਈ ਬੰਦੇ ਆ, ਉਹ ਤਾਂ ਸਹੀ ਹੈ। ਬਾਕੀ ਜਿਹੜੇ ਅਵਾਰਾਗਰਦੀ ਵਾਲੇ ਨਸ਼ੇੜੀ ਵਗੈਰਾ ਕਿਸਮ ਦੇ ਆਦਮੀ ਹੈ ਨਾ, ਉਹ ਨਹੀਂ।
ਹੁਣ ਉਧਰ ਦੇਖੋ ਜੀ, ਉਧਰ ਦੇਖੋ, ਲੱਤ ਲੱਤ ਉੱਤੇ ਰੱਖੀ ਹੋਈ ਹੈ ਤੇ ਸਵਾਰੀ ਮੂਹਰੇ ਬਿਠਾਈ ਹੋਈ ਹੈ।
ਹਾਂ, ਉਹ ਦੇਖੋ ਸਾਹਮਣੇ ਦੋ ਦੋ ਸਵਾਰੀਆਂ ਭਾਈ ਉਹਦਾ ਅੱਗੇ, ਤੇ ਇਹੋ ਜਿਹੇ ਬੰਦੇ ਗਲਤ ਹੈ।
ਦੇਖੋ, ਲੱਤ ਮੂਹਰੇ ਰੱਖੀ ਹੋਈ,
ਉਹਨਾਂ ਦਾ ਅਸੀਂ ਤਾਂ ਬਹੁਤ ਚਿਰ ਤੋਂ ਕਹਿ ਰਹੇ ਹਾਂ ਵੀ ਕਰੋ ਇਹਨਾਂ ਦਾ ਇੰਤਜ਼ਾਮ ਕਰੋ ਇਹਨਾਂ ਦਾ। ਠੀਕ ਹੈ ਜੀ, thank you.
ਦੇਖੋ, ਲੱਤ ਲੱਤ ਉੱਤੇ ਰੱਖ ਰੱਖੀ ਹੈਗੀ ਤੇ ਸਵਾਰੀ ਮੂਹਰੇ ਬੈਠੀ ਹੈ।
ਠੀਕ ਹੈ, thank you.